ਇਸ ਅਸਥਾਨ ਤੇ ਗੂੰਗੇ ਬੱਚੇ ਲੱਗ ਪੈਂਦੇ ਹਨ ਬੋਲਣ। ਜਿਹੜੇ ਬੱਚੇ ਗੂੰਗੇ ਸਨ, ਮਗਰੋਂ ਬੋਲਣ ਲੱਗ ਪਏ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਹਾਂਜੀ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਗੁਰਦੁਆਰਾ ਸ੍ਰੀ ਗੂੰਗਸਰ ਸਾਹਿਬ, ਜਿੱਥੇ ਕਿ ਮੱਸਿਆ ਵਾਲੇ ਦਿਨ ਬਹੁਤ ਜ਼ਿਆਦਾ ਸੰਗਤ, ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਤਿਲ ਸਿੱਟਣ ਜੋਗੀ ਥਾਂ ਵੀ ਨਹੀਂ ਹੁੰਦੀ। ਸੋ ਆਪਾਂ Gurduara gungsar sahib ਪਹੁੰਚੇ ਹਾਂ, ਜਿੱਥੇ ਕਿ ਜਦੋਂ Guru gobind singh ji Chamkaur Sahib ਦੀ ਜੰਗ ਤੋਂ ਬਾਅਦ ਦੇ ਵਿੱਚ ਦੀਨਾ ਸਾਹਿਬ ਹੁੰਦੇ ਹੋਏ ਉਸ ਤੋਂ ਬਾਅਦ ਦੇ ਵਿੱਚ ਇੱਧਰ ਆਉਂਦੇ ਆ, ਤਾਂ ਇੱਧਰ ਕੁਝ ਬੱਚੇ ਡੰਗਰ ਚਰਾ ਰਹੇ ਸਨ, ਤਾਂ ਗੁਰੂ ਸਾਹਿਬ ਨੂੰ ਵੇਖ ਕੇ ਬੱਚੇ ਭੱਜ ਗਏ। ਇੱਕ ਬੱਚਾ ਉੱਥੇ ਖੜਾ ਰਿਹਾ। ਗੁਰੂ ਸਾਹਿਬ ਨੇ ਪੁੱਛਿਆ ਕਿ ਬੇਟਾ, ਇਹ ਕਿਹੜਾ ਪਿੰਡ ਹੈ? ਬੱਚਾ ਗੂੰਗਾ ਸੀ, ਇਸ ਲਈ ਬੋਲ ਨਹੀਂ ਸਕਿਆ। Guru gobind singh ji ਨੇ ਉਹਦੇ ਸਿਰ ਦੇ ਉੱਤੇ ਹੱਥ ਰੱਖਿਆ ਅਤੇ ਪੁੱਛਿਆ ਕਿ ਬੇਟਾ, ਇਹ ਕਿਹੜਾ ਪਿੰਡ ਹੈ? ਬੱਚਾ ਬੋਲਿਆ ਕਿ ਮਹਾਰਾਜ, ਇਹ ਕੋਠਾ ਸੋਢੀਆਂ ਹੈ। ਤਾਂ Guru gobind singh ji ਕਹਿਣ ਲੱਗੇ ਕਿ ਬੇਟਾ, ਇਹ ਕੋਠਾ ਗੁਰੂ ਕਾ ਹੈ। ਉਸ ਦਿਨ ਤੋਂ ਇਸ ਪਿੰਡ ਦਾ ਨਾਮ ਕੋਠਾ ਗੁਰੂ ਕਾ ਪੈ ਗਿਆ। ਉਸ ਬੱਚੇ ਦੇ ਗੂੰਗੇ ਹੋਣ ਤੋਂ ਬਾਅਦ ਚ ਗੁਰੂ ਸਾਹਿਬ ਦੇ ਹੱਥ ਰੱਖਣ ਦੇ ਨਾਲ ਆਵਾਜ਼ ਆ ਗਈ ਅਤੇ ਗੁਰੂ ਸਾਹਿਬ ਨੇ ਵਰ ਦਿੱਤੇ ਕਿ ਜਿਹੜਾ ਵੀ ਇਸ ਸਥਾਨ ਤੇ ਸੱਚੇ ਮਨੋਂ ਅਰਦਾਸ ਬੇਨਤੀ ਕਰੇਗਾ, ਤਾਂ ਉਸ ਦੀ ਜੇ ਗੂੰਗਾ ਹੈ ਤਾਂ ਉਸ ਦੇ ਰਸਨਾ ਦੇ ਵਿੱਚ ਆਵਾਜ਼ ਆ ਜਾਵੇਗੀ। ਤਾਂ ਜਿੰਨੇ ਵੀ ਬੱਚੇ ਇੱਥੋਂ ਠੀਕ ਹੋਏ ਹਨ, ਚਾਹੇ ਕੋਈ ਤਤਲਾ ਕੇ ਬੋਲਦਾ ਹੈ, ਚਾਹੇ ਕੋਈ ਗੂੰਗਾ ਹੈ, ਤਾਂ ਜਿਹੜੇ ਸੱਚੇ ਮਨੋਂ ਅਰਦਾਸ ਬੇਨਤੀ ਕਰਦੇ ਹਨ, ਉਹਨਾਂ ਸਾਰਿਆਂ ਦੀਆਂ ਫੋਟੋਆਂ ਇਹ ਲੱਗੀਆਂ ਹੋਈਆਂ ਹਨ। ਬਹੁਤ ਫੋਟੋਆਂ ਪਿੱਛੇ ਵੀ ਪਈਆਂ ਹਨ, ਜਿਹੜੀਆਂ ਕਿ ਡਿਸਪਲੇ ਨਹੀਂ ਕੀਤੀਆਂ। ਸੁਣੈ ਗੁੰਗ ਜੋ ਆਹੇ ਸੋ ਰਸਨਾ ਪਾਵਈ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਹਨ ਅਤੇ ਉਹਨਾਂ ਦੀ ਰਿਹਾਇਸ਼ ਵਾਸਤੇ ਇੱਕ ਬਹੁਤ ਵੱਡੀ ਸਰਾਂ ਦੀ ਸੇਵਾ ਵੀ ਚੱਲ ਰਹੀ ਹੈ, ਜਿਹੜੀ ਕਿ ਕਾਰ ਸੇਵਾ ਖਡੂਰ ਸਾਹਿਬ ਵਾਲੇ ਬਾਬਾ ਜੀ ਕਰਵਾ ਰਹੇ ਹਨ। ਇਸ ਸਥਾਨ ਤੇ ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ। ਕੋਈ ਵੀ ਰਾਹੀ ਪਾਂਧੀ ਕਦੋਂ ਵੀ ਆ ਕੇ ਇੱਥੋਂ ਜਲ ਪਾਣੀ ਛਕ ਸਕਦਾ ਹੈ। ਇਹ ਗੁਰਦੁਆਰਾ ਸਾਹਿਬ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਭੁੱਚੋ ਨਥਾਣਾ ਰੋਡ ਤੇ ਸਥਿਤ ਹੈ। ਮੱਸਿਆ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਮੱਸਿਆ ਵਾਲੇ ਦਿਨ ਹੀ ਇੱਥੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸੰਗਤਾਂ, ਚਾਹੇ ਕੋਈ ਬੱਚਾ ਗੂੰਗਾ ਹੈ, ਚਾਹੇ ਕਿਸੇ ਕੋਈ ਵੀ ਕਿਸੇ ਦੀ ਭਾਵਨਾ, ਸੰਗਤਾਂ ਆਪਣੀ ਭਾਵਨਾ ਲੈ ਕੇ ਆਉਂਦੀਆਂ, ਤਾਂ ਉਹਨਾਂ ਦੀ ਅਰਦਾਸ ਗੁਰੂ ਸਾਹਿਬ ਜ਼ਰੂਰ ਪੂਰੀ ਕਰਦੇ ਆ। ਗੱਲ ਸ਼ਰਧਾ ਦੀ ਆ, ਗੱਲ ਵਿਸ਼ਵਾਸ ਦੀ ਹੈ। ਜੇਕਰ ਤੁਸੀਂ ਇਸ ਗੁਰੂ ਘਰ ਕਦੇ ਨਹੀਂ ਆਏ ਤਾਂ ਜ਼ਰੂਰ ਆਓ, ਇਸ ਸਥਾਨਾਂ ਤੇ ਦਰਸ਼ਨ ਦੀਦਾਰੇ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।